ਪੱਛਮੀ ਸਿਸਟਮ ਤਕੜੇ ਰੂਪ ਦੇ ਵਿੱਚ ਐਕਟੀਵੇਟ ਹੋ ਰਿਹਾ ਜੀ। ਮੀਂਹ ਦੀ ਉਮੀਦ ਪੰਜਾਬ ਦੇ ਵਿੱਚ ਦੁਬਾਰਾ ਤੋਂ ਬਣਦੀ ਨਜ਼ਰ ਆ ਰਹੀ ਹੈ। ਤਾਜ਼ਾ ਹਾਲਾਤ ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਪਰ, ਮੈਪ ਰਾਹੀਂ ਸਾਫ਼ ਦਿਖਾਈ ਦੇ ਰਿਹਾ ਹੈ ਕਿ ਪੰਜਾਬ ਤਗੜੇ ਰੂਪ ਦੇ ਵਿੱਚ ਦੁਬਾਰਾ ਤੋਂ ਮੀਂਹ ਦੀ ਚਪੇਟ ਵਿੱਚ ਆਉਂਦਾ ਨਜ਼ਰ ਆ ਰਿਹਾ ਹੈ। ਕਿਹੜੇ ਦਿਨ ਮੀਂਹ ਹੈ, ਕੀ ਹਾਲਾਤ ਨੇ, ਪਹਿਲਾਂ ਵੀ ਤੁਹਾਨੂੰ ਜਾਣਕਾਰੀ ਦੇ ਚੁੱਕੇ ਹਾਂ ਕਿ 26 ਤਰੀਕ ਸ਼ਾਮ ਤੋਂ ਲੈ ਕੇ 27 ਤਰੀਕ ਪੂਰਾ ਦਿਨ ਅਤੇ 28 ਤਰੀਕ ਸਵੇਰੇ ਸਵੇਰੇ ਕਿਣਮਣ ਕਣੀ ਅਤੇ ਮੀਂਹ ਦਾ ਮਾਹੌਲ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਵੀਡੀਓ ਵਿੱਚ ਫਿਰ ਤੋਂ ਜਾਣਕਾਰੀ ਸਾਂਝੀ ਕਰਾਂਗੇ, ਕਿਉਂਕਿ ਹੁਣ 23 ਤਰੀਕ ਦੇ ਮੀਂਹ ਤੋਂ ਬਾਅਦ ਠੰਡ ਵਧੀ ਹੈ। 24 ਤਰੀਕ ਦਿਨ ਦੇ ਵੇਲੇ ਚੰਗੀ ਬੱਦਲਵਾਈ ਪੰਜਾਬ ਦੇ ਉੱਪਰ ਦੇਖਣ ਨੂੰ ਮਿਲੀ, ਜਿਹਦੇ ਕਾਰਨ ਕੋਈ ਵੱਡਾ ਤਾਪਮਾਨ ਦੇ ਵਿੱਚ ਵਾਧਾ ਨਹੀਂ ਹੋਇਆ। ਐਵਰੇਜ ਤਾਪਮਾਨ ਜਿਹੜਾ 17 ਡਿਗਰੀ ਤੱਕ ਦੇਖਿਆ ਗਿਆ, ਜਿਹਦੇ ਨਾਲ ਦੁਬਾਰਾ ਤੋਂ ਜਨਵਰੀ ਮਹੀਨੇ ਦੇ ਸ਼ੁਰੂਆਤੀ ਦਿਨਾਂ ਵਾਲੇ ਮਾਹੌਲ ਬਣਦਾ ਹੋਇਆ ਨਜ਼ਰ ਆ ਰਿਹਾ। ਤੇ ਹੁਣ ਆਉਂਦੇ ਦਿਨਾਂ ਵਿੱਚ ਫੇਰ ਤੋਂ ਮੀਂਹ ਦੀ ਖਬਰਾਂ ਕਰਕੇ ਤਾਪਮਾਨ ਹੋਰ ਘਟਣਗੇ। ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਤਾਜ਼ੇ ਹਾਲਾਤ ਦੇਖੇ ਜਾਣ ਤਾਂ 25 ਤਰੀਕ ਦੇ ਮਾਹੌਲ ਜੋ ਬਣਨਗੇ ਉਹਦੇ ਬਾਰੇ 25, 26, 27, 28 ਇਹ 4 ਦਿਨ ਦੇ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਤੁਸੀਂ ਵੀ ਕਮੈਂਟ ਕਰੋ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ 'ਚ ਮੌਸਮ ਦੇ ਕਿਵੇਂ ਦੇ ਹਾਲਾਤ ਨੇ। ਜਾਣਕਾਰੀ ਚੰਗੀ ਲੱਗੂਗੀ, ਵੀਡੀਓ ਲਾਈਕ ਕਰਕੇ ਜਾਇਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਗਰ ਤੁਸੀਂ ਸਾਡੀ ਵੀਡੀਓ ਪਹਿਲੀ ਵਾਰੀ ਦੇਖ ਰਹੇ ਹੋ। ਬਾਕੀ 25 ਤਰੀਕ ਸਵੇਰੇ ਸਵੇਰੇ ਮੌਸਮ ਸਾਫ਼ ਹੈ ਜੀ, ਕੋਈ ਵੱਡੀ ਹਲਚਲ ਹੁੰਦੀ ਨਜ਼ਰ ਨਹੀਂ ਆ ਰਹੀ। ਪਹਾੜਾਂ ਦੇ ਵਿੱਚ ਇੱਕਾ ਦੁੱਕਾ ਜਿਹੜੀ ਹੈ ਦੇਖ ਸਕਦੇ ਹੋ ਕਿ ਬਰਫ਼ਬਾਰੀ ਦਾ ਮਾਹੌਲ ਬਣਦਾ ਹੋਇਆ ਨਜ਼ਰ ਆ ਰਿਹਾ। ਅਗਰ ਅਸੀਂ ਧੁੰਦ ਵਗੈਰਾ ਦੀ ਗੱਲ ਕਰੀਏ ਤਾਂ ਪੰਜਾਬ ਦੇ ਕਿਸੇ ਵੀ ਇਲਾਕੇ 'ਚ ਤਗੜੀ ਧੁੰਦ ਨਹੀਂ ਹੈ, ਪਰ ਸਵੇਰ ਤੋਂ ਹੀ ਤਗੜੀ ਬੱਦਲਵਾਈ ਜਿਹੜੀ ਪੰਜਾਬ ਦੇ ਉੱਪਰ ਬਣਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਜਿਹੜੀ ਬੱਦਲਵਾਈ ਦਾ ਸਿਸਟਮ ਹੈ ਉਹ 24 ਤਰੀਕ ਸ਼ਾਮ ਤੋਂ ਹੀ, ਰਾਤ ਤੋਂ ਹੀ ਪੱਛਮੀ ਇਲਾਕੇ ਤੋਂ ਐਕਟੀਵੇਟ ਹੁੰਦਾ ਨਜ਼ਰ ਆ ਰਿਹਾ ਤੇ ਲਗਭਗ ਰਾਤ 1 ਜਾਂ 2 ਵਜੇ ਪੂਰਨ ਤੌਰ ਤੇ ਪੰਜਾਬ ਦੇ ਉੱਪਰ ਸੰਘਣੀ ਬੱਦਲਵਾਈ ਦਾ ਮਾਹੌਲ ਬਣਦਾ ਹੋਇਆ ਨਜ਼ਰ ਆ ਰਿਹਾ। ਇਸ ਬੱਦਲਵਾਈ ਨਾਲ ਕੋਈ ਮੀਂਹ ਦੀ ਸੰਭਾਵਨਾ ਤਾਂ ਨਹੀਂ ਹੈ, ਪਰ ਧੁੰਦ ਅਤੇ ਬੱਦਲਵਾਈ ਵਰਗਾ ਮਾਹੌਲ ਹੋਣ ਦੇ ਕਾਰਨ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਤੜਕੇ ਸਵੇਰੇ ਤੱਕ ਜਿਹੜਾ ਮਾਹੌਲ ਹੈ ਉਹ ਥੋੜ੍ਹਾ ਬਹੁਤਾ ਠੰਡ ਦਾ ਜ਼ਿਆਦਾ ਬਣਦਾ ਹੋਇਆ ਨਜ਼ਰ ਆ ਸਕਦਾ। ਪਹਾੜੀ ਖੇਤਰਾਂ ਵਿੱਚ ਸਿਸਟਮ ਲਗਾਤਾਰ ਜਾਰੀ ਨੇ, ਬਰਫ਼ਬਾਰੀ ਦੀ ਉਮੀਦ ਬਣਦੀ ਹੋਈ ਨਜ਼ਰ ਆ ਰਹੀ ਹੈ। ਪਹਾੜਾਂ ਦੇ ਵਿੱਚ ਇੰਨੀ ਜ਼ਿਆਦਾ ਬਰਫ਼ਬਾਰੀ ਪੈਣ ਦੇ ਨਾਲ ਮੈਦਾਨੀ ਇਲਾਕਿਆਂ ਦਾ ਤਾਪਮਾਨ ਘਟੂਗਾ, ਹੋਰ ਠੰਡ ਵਧੂਗੀ, ਕਿਉਂਕਿ ਮਨਾਲੀ, ਰੋਹਤਾਂਗ, ਸ਼ਿਮਲਾ ਜਿਹੜੇ ਅਜਿਹੇ ਟੂਰਿਸਟ ਪਲੇਸਸ ਨੇ, ਜਿਹੜੇ ਲੋਕ ਉੱਥੇ ਗਏ ਨੇ ਉਹ ਫਸ ਚੁੱਕੇ ਨੇ, ਬਰਫ਼ ਬਹੁਤ ਜ਼ਿਆਦਾ ਪੈ ਚੁੱਕੀ ਹੈ। 25 ਤਰੀਕ ਦੀ ਅਗਰ ਗੱਲ ਕਰੀਏ ਤਾਂ ਸ਼ਾਮ ਵੇਲੇ ਤੱਕ ਫੇਰ ਤੋਂ ਇੱਕ ਹਲਕਾ ਦਰਮਿਆਨਾ ਬੱਦਲਵਾਈ ਸਿਸਟਮ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਇਹ ਸਿਸਟਮ ਫੇਰ ਪੰਜਾਬ ਦੇ ਉੱਪਰੋਂ ਗੁਜ਼ਰੂਗਾ, ਜਿਹਦੇ ਨਾਲ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਧੁੰਦ ਦੇ ਹਾਲਾਤ ਬਣਦੇ ਹੋਏ ਨਜ਼ਰ ਆਉਣਗੇ ਤੇ ਬੂੰਦਾਬਾਂਦੀ ਜਿਹੜੀ ਹੈ ਪਹਾੜਾਂ ਵਿੱਚ ਹੁੰਦੀ ਨਜ਼ਰ ਆਵੇਗੀ। ਪੰਜਾਬ ਦੀ ਅਗਰ ਗੱਲ ਕਰੀਏ ਤਾਂ ਜਿਹੜਾ ਕਿਣਮਣ ਕਣੀ ਦਾ ਮਾਹੌਲ ਹੈ ਉਹ 26 ਤਰੀਕ ਸ਼ਾਮ ਤੋਂ ਜਿਹੜਾ ਨਜ਼ਰ ਆਉਂਦਾ ਦੇਖਣ ਨੂੰ ਮਿਲੂਗਾ ਸਾਨੂੰ ਰਾਜਸਥਾਨ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ। ਰਾਜਸਥਾਨ ਦੇ ਵਿੱਚ ਇਸ ਸਿਸਟਮ ਦੇ ਆਉਣ ਦੇ ਨਾਲ ਪਹਾੜੀ ਖੇਤਰਾਂ 'ਚ ਬਰਫ਼ਬਾਰੀ ਅਤੇ ਰਾਜਸਥਾਨ ਵਿੱਚ ਬੂੰਦਾਬਾਂਦੀ ਹੋਊਗੀ। 27 ਤਰੀਕ ਦੀ ਅਗਰ ਗੱਲ ਕਰੀਏ ਤਾਂ ਜਿਹੜਾ ਸਿਸਟਮ ਹੈ ਇਹ 26 ਤਰੀਕ ਰਾਤ ਤੋਂ ਹੀ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਹਲਕਾ ਕਿਣਮਣ ਕਣੀ ਦਾ ਮਾਹੌਲ ਬਣਾ ਕੇ ਜਾਊਗਾ। ਇੱਕ ਛਰਾਟਾ ਮਤਲਬ 26 ਤਰੀਕ ਰਾਤ ਨੂੰ ਪਊਗਾ ਤੇ ਦੂਜਾ ਛਰਾਟਾ ਜਿਹੜਾ ਹੈ ਉਹ 27 ਤਰੀਕ ਸਵੇਰੇ ਤੋਂ ਇੱਕ ਤਾਂ ਜੈਪੁਰ, ਦਿੱਲੀ ਦੇ ਨੇੜੇ ਤੇੜੇ ਮੀਂਹ ਹੁੰਦਾ ਨਜ਼ਰ ਆਵੇਗਾ ਤੇ ਜਿਹੜਾ ਪੰਜਾਬ ਦੇ ਵਿੱਚ ਸਿਸਟਮ ਲੱਗਣਾ ਦੁਬਾਰਾ ਤੋਂ ਉਹ ਦੁਪਹਿਰ ਤੋਂ ਲੈ ਕੇ ਸ਼ਾਮ ਤੱਕ 27 ਤਰੀਕ ਨੂੰ ਫੇਰ ਤੋਂ ਐਕਟੀਵੇਟ ਹੁੰਦਾ ਨਜ਼ਰ ਆਵੇਗਾ। ਤੇ ਇਹ ਪੰਜਾਬ ਰਾਜਸਥਾਨ ਦਾ ਬਾਰਡਰ ਜਿਹੜਾ ਕਿ ਸ਼੍ਰੀ ਗੰਗਾਨਗਰ ਵੱਲ ਹੋ ਗਿਆ ਤੇ ਸਿਰਸਾ, ਹਰਿਆਣਾ, ਇਹ ਇਲਾਕੇ ਹੋ ਗਏ ਜਿਹੜੇ ਪੰਜਾਬ ਤੋਂ ਰਾਜਸਥਾਨ ਅਤੇ ਹਰਿਆਣਾ ਦਾ ਬਾਰਡਰ ਟੱਚ ਕਰਦੇ ਨੇ, ਉਹਨਾਂ ਇਲਾਕਿਆਂ 'ਚ ਮੀਂਹ ਹੈ ਜੀ। ਤੇ ਸ਼ਾਮ ਹੁੰਦੇ ਹੁੰਦੇ ਤਗੜੀ ਕਾਰਵਾਈ ਮੀਂਹ ਦੀ ਜਿਹੜੀ ਹੈ 27 ਤਰੀਕ ਨੂੰ ਪੰਜਾਬ, ਰਾਜਸਥਾਨ ਦਾ ਕੁਛ ਕੁ ਇਲਾਕਾ, ਹਰਿਆਣੇ ਦਾ ਬਹੁਤ ਸਾਰਾ ਇਲਾਕਾ, ਦਿੱਲੀ, ਪੱਛਮੀ ਯੂਪੀ, ਹਿਮਾਚਲ, ਉੱਤਰਾਖੰਡ ਅਤੇ ਜੰਮੂ ਕਸ਼ਮੀਰ, ਲੇਹ ਲਦਾਖ ਵਿੱਚ ਮੀਂਹ ਦੀ ਕਾਰਵਾਈ ਜਿਹੜੀ 27 ਤਰੀਕ ਸ਼ਾਮ ਨੂੰ ਪੈਂਦੀ ਨਜ਼ਰ ਆਵੇਗੀ। ਐਮਪੀ ਅਤੇ ਨਾਲ ਦੀ ਨਾਲ ਮਹਾਰਾਸ਼ਟਰ ਤੋਂ ਹੁੰਦਾ ਹੋਇਆ ਗੁਜਰਾਤ ਦੇ ਵੀ ਕੁਛ ਇਲਾਕੇ ਵਿੱਚ ਕਿਣਮਣ ਕਣੀ ਹੋ ਸਕਦੀ ਹੈ। ਬਾਕੀ 28 ਤਰੀਕ ਦੀ ਗੱਲ ਕਰੀਏ, ਫਿਰ ਤੋਂ ਮੌਸਮ ਕਿਤੇ ਨਾ ਕਿਤੇ ਸਾਫ਼ ਹੋ ਜਾਊਗਾ। ਅਗਰ ਬੱਦਲਵਾਈ ਜਾਂ ਧੁੰਦ ਦੀ ਗੱਲ ਕਰੀਏ, ਤੁਸੀਂ ਦੇਖੋਗੇ ਕਿ ਕਿਤੇ ਨਾ ਕਿਤੇ ਬੱਦਲਵਾਈ ਜਿਹੜੀ ਆ ਧੁੰਦ ਹੈ, ਉਹ 28 ਤਰੀਕ ਨੂੰ ਹਲਕੀ ਦਰਮਿਆਨੀ ਸਾਨੂੰ ਮਾਲਵੇ ਵਾਲੇ ਇਲਾਕੇ ਦੇ ਵਿੱਚ ਬਣਦੀ ਹੋਈ ਨਜ਼ਰ ਆ ਸਕਦੀ ਹੈ। ਬਾਕੀ ਇਲਾਕਾ ਜਿਹੜਾ ਉਹ ਹਲਕੀ ਦਰਮਿਆਨੀ ਧੁੰਦ ਜਾਂ ਬੱਦਲਵਾਈ ਥੱਲੇ ਆ ਸਕਦਾ, ਪਰ ਧੁੱਪ ਨਿਕਲਣ ਦੀ ਉਮੀਦ 28 ਤਰੀਕ ਨੂੰ ਬਣਦੀ ਹੋਈ ਨਜ਼ਰ ਆ ਰਹੀ ਹੈ। ਪਰ ਜਿਹੜਾ ਐਵਰੇਜ ਤਾਪਮਾਨ ਹੈ ਉਹ 17 18 ਡਿਗਰੀ ਤੋਂ ਥੱਲੇ ਹੀ ਰਹੂਗਾ, ਯਾਨੀ ਕਿ ਠੰਡ ਹਜੇ ਬਰਕਰਾਰ ਰਹੇਗੀ। ਇਹ ਜਾਣਕਾਰੀ ਸਮੇਂ-ਸਮੇਂ ਤੇ ਉੱਪਰ ਥੱਲੇ ਹੁੰਦੀ ਰਹਿੰਦੀ ਹੈ, ਕਿਉਂਕਿ ਮੌਸਮ ਦੀ ਜਾਣਕਾਰੀ ਅਨੁਮਾਨ ਆਧਾਰਿਤ ਹੁੰਦੀ ਹੈ। ਇਸ ਕਰਕੇ ਬਾਰ-ਬਾਰ ਬੇਨਤੀ ਕਰਦੇ ਹਾਂ ਕਿ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਿਆ ਕਰੋ। ਬਾਕੀ ਜਿਹੜੀ ਮੀਂਹ ਦੀ ਅਪਡੇਟ ਹੈ, ਉਹ ਪੰਜਾਬ ਦੇ ਹਰੇਕ ਇਲਾਕੇ ਵਿੱਚ 90% ਦੀ ਬਣ ਚੁੱਕੀ ਹੈ। ਯੂਪੀ, ਹਿਮਾਚਲ, ਉੱਤਰਾਖੰਡ, ਜੰਮੂ ਕਸ਼ਮੀਰ, ਲੇਹ ਲਦਾਖ ਤੇ ਹੇਠਲੇ ਪਾਸੇ ਜਿਹੜਾ ਹਰਿਆਣਾ ਰਾਜਸਥਾਨ ਦਾ ਬਾਰਡਰ ਹੈ ਪੰਜਾਬ ਦੇ ਨਾਲ, ਉਹਦੇ ਵਿੱਚ 30, 40 ਜਾਂ 50 ਕਿਲੋਮੀਟਰ ਤੱਕ ਮੀਂਹ ਦੀ ਉਮੀਦ ਹੈ। ਦਿੱਲੀ ਤੱਕ ਵੀ ਹੈ, ਪੱਛਮੀ ਯੂਪੀ ਹੈ, ਐਮਪੀ ਹੈ, ਗੁਜਰਾਤ ਅਤੇ ਰਾਜਸਥਾਨ ਦੇ ਨਾਲ ਹੁੰਦਾ ਇਹ ਮਹਾਰਾਸ਼ਟਰ ਤੱਕ ਮੀਂਹ ਜਿਹੜਾ ਇਹ ਪੈਂਦਾ ਹੋਇਆ ਨਜ਼ਰ ਆਵੇਗਾ, ਯਾਨੀ ਕਿ ਫੇਰ ਤੋਂ ਕਿਸਾਨ ਕਿਤੇ ਨਾ ਕਿਤੇ ਘਬਰਾਉਂਦੇ ਹੋਏ ਨਜ਼ਰ ਆਉਣਗੇ। ਇਹ ਸੀ ਜੀ ਅਪਡੇਟ। ਬਾਕੀ ਅਗਲੀ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੋਵਾਂਗੇ। ਧੰਨਵਾਦ ਜੀ।